ਸਪਾ ਸੈਂਟਰ ਦੀ ਆੜ ਦੇ ਵਿੱਚ ਚਲਾਇਆ ਜਾ ਰਿਹਾ ਸੀ ਦੇਹ ਵਪਾਰ ਦਾ ਧੰਦਾ। ਚਾਰ ਵਿਦੇਸ਼ੀ ਲੜਕੀਆਂ ਸਮੇਤ 8 ਨੂੰ ਲਿਆ ਹਿਰਾਸਤ ਵਿੱਚ। ਮਾਮਲਾ ਸ਼ਨੀਵਾਰ ਨੂੰ 10 ਵਜੇ ਦੇ ਲਗਭਗ ਦਾ। ਬਠਿੰਡਾ ਦੇ ਨਾਰਥ ਸਟੇਟ ਵਿਖੇ ਬਣੇ ਇੱਕ Balloon Day Saloon and Spa Centre ਦੇ ਵਿੱਚ ਵਿਦੇਸ਼ੀ ਲੜਕੀਆਂ ਇੱਥੇ ਲਿਆ ਕੇ ਦੇਹ ਵਪਾਰ ਦਾ ਧੰਦਾ ਚਲਾਇਆ ਜਾ ਰਿਹਾ ਸੀ, ਜਿਸ ਨੂੰ ਲੈ ਕੇ ਅੱਜ ਥਾਣਾ ਕੈਂਟ ਦੀ ਪੁਲਿਸ ਪਾਰਟੀ ਵੱਲੋਂ ਚਾਰ ਵਿਦੇਸ਼ੀ ਲੜਕੀਆਂ ਸਮੇਤ 8 ਨੂੰ ਹਿਰਾਸਤ ਵਿੱਚ ਲਿਆ ਗਿਆ। ਇਹ ਸਾਰੀ ਜਾਣਕਾਰੀ ਐਸਐਚਓ ਥਾਣਾ ਕੈਂਟ ਵੱਲੋਂ ਦਿੱਤੀ ਗਈ। ਅਸੀਂ ਦਿਖਾ ਰਹੇ ਹਾਂ ਇਹ ਸਾਰੀਆਂ ਤਸਵੀਰਾਂ, ਜਿੱਥੇ ਚਾਰ ਲੜਕੀਆਂ ਵੱਲੋਂ ਥਾਣਾ ਕੈਂਟ ਦੀ ਪੁਲਿਸ ਪਾਰਟੀ ਵੱਲੋਂ ਇਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਉੱਥੇ ਚਾਰ ਲੜਕਿਆਂ ਨੂੰ ਵੀ ਹਿਰਾਸਤ ਦੇ ਵਿੱਚ ਮੈਨੇਜਰ ਸਮੇਤ ਲਿਆ ਗਿਆ ਹੈ ਤੇ ਹੁਣ ਇਹਨਾਂ ਤੇ ਮਾਮਲਾ ਦਰਜ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਇੱਥੇ ਸਪਾ ਸੈਂਟਰ ਦੇ ਨਾਮ ਤੇ ਦੇਹ ਵਪਾਰ ਦਾ ਅੱਡਾ ਜਿਹੜਾ ਇੱਥੇ ਆਪਣਾ ਧੰਦਾ ਚਲਾਇਆ ਜਾ ਰਿਹਾ ਸੀ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇੱਥੇ ਆਪਣਾ ਵਿਦੇਸ਼ੀ ਲੜਕੀਆਂ, ਚਾਰ ਵਿਦੇਸ਼ੀ ਲੜਕੀਆਂ ਮਿਲੀਆਂ ਨੇ, ਜਿਸ ਦੇ ਵਿੱਚ ਅੱਜ ਥਾਣਾ ਕੈਂਟ ਦੀ ਪੁਲਿਸ ਪਾਰਟੀ ਵੱਲੋਂ ਇਹਨਾਂ ਦੇ ਉੱਤੇ ਮਾਮਲਾ ਦਰਜ ਕੀਤਾ ਜਾ ਰਿਹਾ ਹੈ। ਐਸਐਚਓ ਨੇ ਜਾਣਕਾਰੀ ਦਿੱਤੀ ਹੈ ਕਿ ਮਾਮਲਾ ਇੱਕ ਤੇ ਆਪਣਾ ਦਰਜ ਕੀਤਾ ਜਾ ਰਿਹਾ ਹੈ, ਪਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਾਰੀਆਂ ਤਸਵੀਰਾਂ, ਜਿੱਥੇ ਚਾਰ ਵਿਦੇਸ਼ੀ ਲੜਕੀਆਂ ਤੇ ਚਾਰ ਲੜਕਿਆਂ ਨੂੰ ਥਾਣਾ ਕੈਂਟ ਦੀ ਪੁਲਿਸ ਪਾਰਟੀ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਇਹਨਾਂ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਜੀ ਸਰ, ਕੀ ਕਹਿਣਾ ਚਾਹੁੰਦੇ, ਅੱਜ ਇੱਥੇ ਰੇਡ ਕੀਤੀ ਗਈ ਹੈ ਤੁਸੀਂ?
ਹਾਂਜੀ, ਆਪਾਂ ਇੱਕ ਇਮੋਰਲ ਟ੍ਰੈਫਿਕਿੰਗ ਦਾ ਪਰਚਾ ਰਜਿਸਟਰ ਕਰ ਰਹੇ ਹਾਂ ਆਪਣੇ ਜਿਹੜੇ ਓਨਰ ਹੈ ਤੇ ਆਪਣੇ ਜਿਹੜੇ ਇੱਥੋਂ ਮੈਨੇਜਰ ਹੈ, ਉਹਨਾਂ ਦੇ ਖਿਲਾਫ।
ਕਿੰਨੇ ਬੰਦੇ ਗ੍ਰਿਫਤਾਰ ਕੀਤੇ ਗਏ?
ਆਪਾਂ ਜੀ ਬੇਸਿਕਲੀ ਤਾਂ ਫਿਲਹਾਲ ਇੱਕੋ ਬੰਦਾ ਗ੍ਰਿਫਤਾਰ ਕੀਤਾ ਹੈ, ਬਾਕੀ ਜਿਹੜੀਆਂ ਲੜਕੀਆਂ ਰਿਕਵਰ ਹੋਈਆਂ ਨੇ ਉਹ ਨੇ।
ਕਿੱਥੋਂ ਦੀਆਂ ਲੜਕੀਆਂ?
ਲੜਕੀਆਂ ਜੀ ਆਪਣੀਆਂ ਵਿਦੇਸ਼ੀ ਨੇ, ਥਾਈਲੈਂਡ ਦੀਆਂ।
ਕਿੰਨੇ ਕਿੰਨੇ ਸਲੂਨ ਸੀ ਇਹਨਾਂ ਦੇ?
ਕਿੰਨੇ ਫਿਲਹਾਲ ਤਾਂ ਅਸੀਂ ਇੱਕੋ ਤੇ ਰੇਡ ਕੀਤੀ ਹੈ, ਸਾਨੂੰ ਇੱਕੋ ਪਤਾ।
ਕਿਹੜਾ ਸਲੂਨ ਹੈ ਇਹ ਕੀ ਹੈ?
ਬਲੌਸਮ ਡੇ ਸਪਾ ਜੀ। Thank you.